ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਾਡੇ channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਾਡੀ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਸਿਰਹਾਣੇ ਥੱਲੇ ਰੱਖੇ ਪਾਣੀ ਦਾ ਕਮਾਲ ਸੁਣ ਕੇ ਹੈਰਾਨ ਰਹਿ ਜਾਓਗੇ। ਪਾਣੀ ਦੇ ਇੱਕ ਛੋਟੇ ਜਿਹੇ ਨੁਕਤੇ ਬਾਰੇ ਜੋ ਕਿ ਸਾਡੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਦਲ ਸਕਦਾ ਹੈ। ਇਹ ਪਾਣੀ ਦਾ ਇੱਕ ਛੋਟਾ ਜਿਹਾ ਨੁਕਤਾ ਸਾਡੀ ਜ਼ਿੰਦਗੀ ਵਿੱਚ ਖੁਸ਼ੀਆਂ, ਬਰਕਤਾਂ, ਕਾਮਯਾਬੀ ਲੈ ਕੇ ਆ ਸਕਦਾ ਹੈ। ਸਾਧ ਸੰਗਤ ਜੀ, ਕੀ ਕਰਨਾ ਹੈ? ਰਾਤ ਨੂੰ ਜਦੋਂ ਆਪਾਂ ਸੌਣਾ ਹੈ, ਪਾਣੀ ਦਾ ਇੱਕ ਭਾਂਡਾ ਭਰ ਕੇ ਆਪਣੇ ਸਿਰਹਾਣੇ ਥੱਲੇ ਰੱਖ ਲੈਣਾ ਹੈ। ਉਹ ਭਾਂਡਾ ਸਟੀਲ ਦਾ, ਕੱਚ ਦਾ, ਪਲਾਸਟਿਕ ਦਾ ਜਾਂ ਮਿੱਟੀ ਦਾ ਵੀ ਲੈ ਸਕਦੇ ਹੋ। ਕੋਈ ਵੀ ਭਾਂਡਾ ਲੈ ਸਕਦੇ ਹੋ, ਜਿਵੇਂ ਜੱਗ, ਗਲਾਸ, ਫਿਰ ਗੜਵੀ। ਤੁਸੀਂ ਉਸ ਭਾਂਡੇ ਨੂੰ ਪਾਣੀ ਨਾਲ ਭਰ ਕੇ ਆਪਣੇ ਸਿਰਹਾਣੇ ਵਾਲੇ ਪਾਸੇ ਰੱਖ ਲਓ। ਸਾਰੀ ਰਾਤ ਉਸ ਪਾਣੀ ਨਾਲ ਭਰੇ ਭਾਂਡੇ ਨੂੰ ਉਵੇਂ ਹੀ ਪਿਆ ਰਹਿਣ ਦੇਣਾ ਹੈ। ਇਸ ਦੇ ਨਾਲ ਜੋ ਵੀ ਉਪਾਅ ਕਰਨਾ ਹੈ, ਉਹ ਉਹ ਸਵੇਰੇ ਹੀ ਕਰਨਾ ਹੈ। ਇਸ ਬਾਰੇ ਆਪਾਂ ਬਾਅਦ ਵਿੱਚ ਗੱਲ ਕਰਾਂਗੇ। ਪਹਿਲਾਂ ਆਪਾਂ ਗੱਲ ਕਰਦੇ ਹਾਂ, ਸਾਡੀ ਜ਼ਿੰਦਗੀ ਵਿੱਚ ਨਿਰਾਸ਼ਾ ਅਤੇ ਨਾਕਾਮਯਾਬੀ ਕਿਉਂ ਰਹਿੰਦੀ ਹੈ। ਇਹ ਸਾਡੀ ਜ਼ਿੰਦਗੀ ਵਿੱਚ ਆਲਸ ਕਰਕੇ ਹੈ, ਜਿਹੜਾ ਹਰ ਵੇਲੇ ਸਾਨੂੰ ਆਲਸ ਪਿਆ ਰਹਿੰਦਾ ਹੈ, ਦਲਿੱਦਰ ਪਿਆ ਰਹਿੰਦਾ ਹੈ। ਕਈ ਵਾਰੀ ਕਈ ਜੀ ਕਹਿ ਦਿੰਦੇ ਨੇ ਕਿ ਸਾਡਾ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਜਾਂ ਫਿਰ ਕਹਿ ਦਿੰਦੇ ਨੇ ਕਿ ਕੰਮ ਕਰਨ ਨੂੰ ਦਿਲ ਤਾਂ ਬਹੁਤ ਕਰਦਾ ਹੈ, ਪਰ ਜਦੋਂ ਅਸੀਂ ਕੰਮ ਕਰਦੇ ਹਾਂ ਤਾਂ ਸਾਡਾ ਸਰੀਰ ਸਾਥ ਨਹੀਂ ਦਿੰਦਾ, ਸਾਡਾ ਸਰੀਰ ਥੱਕਿਆ ਥੱਕਿਆ ਰਹਿੰਦਾ ਹੈ। ਇਸ ਤਰ੍ਹਾਂ ਕਿਉਂ ਹੁੰਦਾ ਹੈ? ਕਿਉਂਕਿ ਕਈ ਵਾਰੀ ਆਪਾਂ ਆਪਣੇ ਸਰੀਰ ਨੂੰ ਬਹੁਤ ਜ਼ਿਆਦਾ ਆਰਾਮ ਦੀ ਆਦਤ ਪਾ ਲੈਂਦੇ ਹਾਂ। ਪਰ ਸਾਧ ਸੰਗਤ ਜੀ, ਅਸੀਂ ਆਪਣੇ ਸਰੀਰ ਤੋਂ ਜਿੰਨਾ ਵੀ ਕੰਮ ਲਵਾਂਗੇ ਉਹ ਹੀ ਵਧੀਆ ਹੈ ਕਿ ਜਿੰਨਾ ਹੀ ਆਪਾਂ ਮਿਹਨਤ ਕਰਾਂਗੇ, ਸਾਡਾ ਸਰੀਰ ਓਨਾ ਹੀ ਤੰਦਰੁਸਤ ਰਹੇਗਾ। ਆਲਸ ਸੁਸਤੀ ਸਾਡੇ ਤੋਂ ਕੋਹਾਂ ਦੂਰ ਹੋ ਜਾਵੇਗੀ। ਤਾਂ ਸਭ ਤੋਂ ਪਹਿਲਾਂ ਆਪਾਂ ਆਪਣੇ ਸਰੀਰ ਦੇ ਆਲਸ ਅਤੇ ਦਲਿੱਦਰ ਨੂੰ ਦੂਰ ਕਰਨਾ ਹੈ। ਇਸ ਲਈ ਆਪਾਂ ਉਹ ਪਾਣੀ ਦਾ ਨੁਕਤਾ ਵਰਤਣਾ ਹੈ। ਸਾਧ ਸੰਗਤ ਜੀ, ਸਾਡੀ ਸਾਡੀ ਜ਼ਿੰਦਗੀ ਦੇ ਵਿੱਚ ਆਲਸ ਅਤੇ ਦਲਿੱਦਰ ਉਸ ਦਿਨ ਹੀ ਦੂਰ ਹੋ ਜਾਵੇਗਾ ਜਿਸ ਦਿਨ ਅਸੀਂ ਸਵੇਰੇ ਸਵੇਰੇ ਉੱਠਣਾ ਸ਼ੁਰੂ ਕਰ ਦੇਵਾਂਗੇ। ਜਦੋਂ ਅਸੀਂ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਣਾ ਸ਼ੁਰੂ ਕਰਾਂਗੇ, ਉਦੋਂ ਹੀ ਸਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਹੋਣਾ ਸ਼ੁਰੂ ਹੋ ਜਾਵੇਗਾ। ਬਹੁਤੇ ਲੋਕ ਹੀ ਕਹਿੰਦੇ ਨੇ ਕਿ ਉਹ ਰਾਤ ਨੂੰ ਲੇਟ ਸੌਂਦੇ ਨੇ ਅਤੇ ਸਵੇਰੇ ਲੇਟ ਹੀ ਉੱਠਦੇ ਨੇ। ਉਹ ਰੋਜ਼ ਹੀ ਸੂਰਜ ਚੜ੍ਹਨ ਤੋਂ ਬਾਅਦ ਉੱਠਦੇ ਨੇ, ਪਰ ਜਿਹੜਾ ਸਮਾਂ ਸੂਰਜ ਚੜ੍ਹਨ ਤੋਂ ਪਹਿਲਾਂ ਦਾ ਹੈ, ਉਹ ਬਹੁਤ ਹੀ ਤਾਕਤਵਰ ਹੁੰਦਾ ਹੈ। ਉਹ ਸਮਾਂ ਪੂਰੇ ਦਿਨ ਦੇ ਮੁਕਾਬਲੇ ਸਭ ਤੋਂ ਸ਼ਕਤੀਸ਼ਾਲੀ ਹੁੰਦਾ ਹੈ।
ਕਿਉਂਕਿ ਉਸ ਵੇਲੇ ਅੱਧੀ ਦੁਨੀਆ ਸੁੱਤੀ ਹੁੰਦੀ ਹੈ। ਉਸ ਵੇਲੇ ਸਿਰਫ ਰੱਬ ਨੂੰ ਯਾਦ ਕਰਨ ਵਾਲੇ ਹੀ ਲੋਕ ਉੱਠਦੇ ਨੇ ਜਾਂ ਫਿਰ ਜ਼ਰੂਰੀ ਕੰਮਾਂ ਕਾਰਾਂ ਵਾਲੇ ਲੋਕ ਹੀ ਉੱਠਦੇ ਨੇ, ਪਰ ਬਹੁਤੇ ਲੋਕ ਉਸ ਵੇਲੇ ਸੁੱਤੇ ਪਏ ਹੁੰਦੇ ਨੇ। ਇਸ ਕਰਕੇ ਉਸ ਵਾਤਾਵਰਣ ਵਿੱਚ ਕੋਈ ਵੀ ਪ੍ਰਦੂਸ਼ਣ ਨਹੀਂ ਹੁੰਦਾ, ਜਿਵੇਂ ਕਿ ਧੂੰਆਂ ਪ੍ਰਦੂਸ਼ਣ, ਗੈਸ ਪ੍ਰਦੂਸ਼ਣ। ਉਸ ਸਮੇਂ ਸ਼ਾਂਤ ਮਾਹੌਲ ਹੁੰਦਾ ਹੈ। ਜਦੋਂ ਵੀ ਸਵੇਰੇ ਸਵੇਰੇ ਉੱਠਦੇ ਹਾਂ ਤਾਂ ਸਾਡੇ ਮਨ ਅਤੇ ਸਾਡੇ ਤਨ ਨੂੰ ਇੱਕ ਸ਼ਕਤੀਸ਼ਾਲੀ ਊਰਜਾ ਮਿਲਦੀ ਹੈ। ਸਵੇਰ ਦੀ ਨੀਂਦ ਦਾ ਜੇ ਅਸੀਂ ਤਿਆਗ ਕਰ ਲਿਆ ਤਾਂ ਸਾਨੂੰ ਬਹੁਤ ਹੀ ਕੁਝ ਮਿਲ ਜਾਵੇਗਾ। ਸਿਆਣੇ ਕਹਿੰਦੇ ਹੁੰਦੇ ਸੀ ਕਿ ਕੁਝ ਪਾਣ ਪਾਣਾ ਹੋਵੇ ਤਾਂ ਕੁਝ ਖੋਣਾ ਪੈਂਦਾ ਹੈ, ਤਾਂ ਸਾਡੀ ਜ਼ਿੰਦਗੀ ਵਿੱਚ ਕਾਮਯਾਬੀ, ਤੰਦਰੁਸਤੀ, ਤਰੱਕੀ ਹੈ। ਇਸ ਨੂੰ ਪਾਉਣ ਦੇ ਲਈ ਸਾਨੂੰ ਸਵੇਰ ਦੀ ਨੀਂਦ ਨੂੰ ਤਿਆਗਣਾ ਪੈਣਾ ਹੈ। ਭਾਵੇਂ ਗੱਲ ਅਧਿਆਤਮਕ ਤੌਰ ਤੇ ਕਰ ਲਵੋ, ਭਾਵੇਂ ਆਪਣੇ ਕੰਮਾਂ ਕਾਰਾਂ ਤੇ, ਜੇ ਜ਼ਿੰਦਗੀ ਵਿੱਚ ਕਾਮਯਾਬ ਹੋਣਾ ਹੈ ਤਾਂ ਸਵੇਰ ਦਾ ਵੇਲਾ ਸੰਭਾਲਣਾ ਹੀ ਪਵੇਗਾ। ਜੋ ਸਵੇਰੇ ਸਵੇਰੇ ਉੱਠਣ ਵਾਲਾ ਮਨੁੱਖ ਹੈ, ਉਹ ਹਰ ਪਾਸੇ ਤੋਂ ਕਾਮਯਾਬ ਰਹਿੰਦਾ ਹੈ, ਕਿਉਂਕਿ ਜਦੋਂ ਉਹ ਸਵੇਰੇ ਸਵੇਰੇ ਉੱਠਦਾ ਹੈ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਨਾਮ ਜਪਦਾ ਹੈ, ਗਿਆਨ ਹਾਸਿਲ ਕਰਦਾ ਹੈ, ਫਿਰ ਉਹ ਆਪਣੇ ਕੰਮਾਂ ਕਾਰਾਂ ਨੂੰ ਸ਼ੁਰੂ ਕਰਦਾ ਹੈ, ਕੰਮ ਵੀ ਸਭ ਤੋਂ ਪਹਿਲਾਂ ਹੀ ਸੰਭਾਲ ਲੈਂਦਾ ਹੈ। ਇਸ ਲਈ ਇਹ ਜੋ ਲੇਟ ਸੌਣ ਦੀ ਆਦਤ ਹੈ, ਇਸ ਨੂੰ ਛੱਡੋ ਅਤੇ ਸਮੇਂ ਸਿਰ ਸੋਇਆ ਕਰੋ, ਤਾਂ ਹੀ ਆਪਾਂ ਸਵੇਰੇ ਸਮੇਂ ਸਿਰ ਉੱਠ ਕੇ ਆਪਣੇ ਕੰਮ ਨੂੰ ਸਹੀ ਤਰੀਕੇ ਨਾਲ ਕਰ ਸਕਾਂਗੇ। ਕਈ ਲੋਕ ਕਹਿੰਦੇ ਨੇ ਕਿ ਸਾਨੂੰ ਜਾਗ ਤਾਂ ਸਵੇਰੇ ਸਵੇਰੇ ਹੀ ਆ ਜਾਂਦੀ ਹੈ, ਪਰ ਬਿਸਤਰ ਨਹੀਂ ਛੱਡਿਆ ਜਾਂਦਾ। ਅਲਾਰਮ ਦੀ ਘੰਟੀ ਵੱਜਦੀ ਹੈ ਤਾਂ ਸਾਨੂੰ ਇੱਕਦਮ ਜਾਗ ਆ ਜਾਂਦੀ ਹੈ, ਜਾਂ ਫਿਰ ਘਰ ਦਾ ਕੋਈ ਮੈਂਬਰ ਉੱਠਿਆ ਹੋਵੇ ਤਾਂ ਸਾਡੀ ਨੀਂਦ ਉਸ ਵੇਲੇ ਖੁੱਲ੍ਹ ਜਾਂਦੀ ਹੈ, ਪਰ ਹਿੰਮਤ ਹੀ ਨਹੀਂ ਪੈਂਦੀ ਕਿ ਅਸੀਂ ਬਿਸਤਰ ਛੱਡ ਦਈਏ, ਅਸੀਂ ਵੀ ਉੱਠ ਕੇ ਰੱਬ ਦਾ ਨਾਮ ਜਪੀਏ ਜਾਂ ਫਿਰ ਆਪਣੇ ਕੰਮਾਂ ਕਾਰਾਂ ਨੂੰ ਕਰ ਲਈਏ। ਕਹਿੰਦੇ ਆਲਸ ਸੁਸਤੀ ਫਿਰ ਤੋਂ ਘੇਰਾ ਪਾ ਲੈਂਦੀ ਹੈ, ਅਸੀਂ ਫਿਰ ਤੋਂ ਸੋ ਜਾਂਦੇ ਹਾਂ। ਇਸ ਕਰਕੇ ਆਪ ਜੀ ਨੂੰ ਪਾਣੀ ਦਾ ਉਪਾਅ ਕਰਨ ਲਈ ਕਿਹਾ ਹੈ। ਜੇਕਰ ਸਵੇਰੇ ਸਵੇਰੇ ਜਾਗ ਆ ਜਾਂਦੀ ਹੈ, ਜਾਗ ਆਉਣ ਦੇ ਬਾਵਜੂਦ ਵੀ ਬਿਸਤਰ ਨਹੀਂ ਛੱਡਿਆ ਜਾਂਦਾ, ਤਾਂ ਜਦੋਂ ਸਾਡੀ ਅੱਖ ਖੁੱਲ੍ਹੇ ਤਾਂ ਸਿਰਹਾਣੇ ਪਏ ਪਾਣੀ ਦੇ ਬਰਤਨ ਵਿੱਚੋਂ ਪਾਣੀ ਆਪਣੀ ਅੱਖਾਂ ਤੇ ਮਾਰੋ ਜਾਂ ਫਿਰ ਕੱਪੜਾ ਗਿੱਲਾ ਕਰਕੇ ਆਪਣੀਆਂ ਅੱਖਾਂ ਤੇ ਫੇਰੋ, ਕਿਉਂਕਿ ਸਾਧ ਸੰਗਤ ਜੀ, ਸਵੇਰੇ ਸਵੇਰੇ ਜਦੋਂ ਸਾਡੇ ਸਰੀਰ ਨੂੰ ਪਾਣੀ ਟੱਚ ਕਰ ਜਾਂਦਾ ਹੈ ਤਾਂ ਫਿਰ ਸੁਸਤੀ, ਦਲਿੱਦਰ, ਆਲਸ ਸਾਡੇ ਕੋਲੋਂ ਕੋਹਾਂ ਦੂਰ ਹੋ ਜਾਂਦਾ ਹੈ। ਇਸ ਕਰਕੇ ਸਵੇਰੇ ਸਵੇਰੇ ਸਿਰਹਾਣੇ ਥੱਲੇ ਰੱਖੇ ਪਾਣੀ ਨੂੰ ਆਪਣੀਆਂ ਅੱਖਾਂ ਤੇ ਮਾਰ ਲਵੋ ਤਾਂ ਆਲਸ, ਸੁਸਤੀ ਬਿਲਕੁਲ ਦੂਰ ਹੋ ਜਾਵੇਗੀ। ਤੁਸੀਂ ਆਰਾਮ ਦੇ ਨਾਲ ਉੱਠ ਪਾਓਗੇ। ਇਸ ਤਰ੍ਹਾਂ ਤੁਸੀਂ ਤੁਸੀਂ ਕੁਝ ਦਿਨ ਕਰ ਲਵੋ। ਇਹ ਨੁਕਤਾ ਬਹੁਤ ਫਾਇਦੇਮੰਦ ਹੈ। ਮੈਨੂੰ ਪਤਾ ਹੈ ਕਿ ਤੁਸੀਂ ਸੁਣ ਲਵੋਗੇ ਪਰ ਕਰੋਗੇ ਨਹੀਂ, ਕਿਉਂਕਿ ਤੁਹਾਡਾ ਮਨ ਨਹੀਂ ਬਣਿਆ ਕਿ ਅਸੀਂ ਅੰਮ੍ਰਿਤ ਵੇਲੇ ਉੱਠਣਾ ਹੈ। ਸਾਧ ਸੰਗਤ ਜੀ, ਜਿਨ੍ਹਾਂ ਦਾ ਮਨ ਪੱਕਾ ਬਣਿਆ ਹੋਇਆ ਹੈ ਕਿ ਅਸੀਂ ਅੰਮ੍ਰਿਤ ਵੇਲੇ ਉੱਠਣਾ ਹੈ, ਉਹ ਹਰ ਤਰ੍ਹਾਂ ਦੀਆਂ ਜੁਗਤੀਆਂ ਅਪਣਾਉਂਦੇ ਨੇ। ਤਾਂ ਜੇਕਰ ਤੁਸੀਂ ਵੀ ਅੰਮ੍ਰਿਤ ਵੇਲੇ ਉੱਠਣਾ ਚਾਹੁੰਦੇ ਹੋ, ਸਵੇਰ ਦਾ ਵੇਲਾ ਸੰਭਾਲਣਾ ਚਾਹੁੰਦੇ ਹੋ, ਤਾਂ ਫਿਰ ਇਹ ਨੁਕਤਾ ਜ਼ਰੂਰ ਅਪਣਾਓ, ਬਹੁਤ ਹੀ ਕੰਮ ਆਵੇਗਾ। ਸੱਚ ਕਰਕੇ ਜਾਣਿਓ, ਜਿਸ ਦਿਨ ਤੋਂ ਆਪਾਂ ਅੰਮ੍ਰਿਤ ਵੇਲੇ ਉੱਠਣ ਲੱਗ ਪਏ, ਉੱਠ ਕੇ ਸਭ ਤੋਂ ਪਹਿਲਾਂ ਆਪਣੇ ਵਾਹਿਗੁਰੂ ਜੀ ਦਾ ਨਾਮ ਜਪਣਾ ਸ਼ੁਰੂ ਕਰ ਦਿੱਤਾ ਅਤੇ ਆਪਣੇ ਕੰਮਾਂ ਕਾਰਾਂ ਨੂੰ ਸਹੀ ਤਰੀਕੇ ਦੇ ਨਾਲ ਨਾਲ ਕਰਨਾ ਸ਼ੁਰੂ ਕਰ ਦਿੱਤਾ, ਤਾਂ ਸਾਡੀ ਜ਼ਿੰਦਗੀ ਵਿੱਚ ਜੋ ਵੀ ਦੁੱਖ, ਦਲਿੱਦਰ, ਕਲੇਸ਼ ਨੇ, ਉਹ ਸਭ ਖਤਮ ਹੋ ਜਾਣਗੇ ਅਤੇ ਦੂਰ ਹੋ ਜਾਣਗੇ। ਸਾਧ ਸੰਗਤ ਜੀ, ਅੱਜ ਅਸੀਂ ਦੁਖੀ ਕਿਉਂ ਹਾਂ? ਸਾਡੀ ਜ਼ਿੰਦਗੀ ਦੇ ਵਿੱਚ ਕਲੇਸ਼ ਕਿਉਂ ਹਨ? ਕਿਉਂਕਿ ਅਸੀਂ ਆਪਣੇ ਕੰਮਾਂ ਕਾਰਾਂ ਨੂੰ ਕੱਲ੍ਹ ਤੇ ਪਾਉਣ ਦੀ ਆਦਤ ਪਾ ਲਈ ਹੈ। ਸਾਡਾ ਮਨ ਬਹਾਨੇ ਲਾਉਣ ਲੱਗ ਗਿਆ ਹੈ। ਸਵੇਰੇ ਉੱਠਣ ਦੇ ਲਈ ਬਹੁਤ ਇਸ ਦੇ ਕੋਲ ਬਹਾਨੇ ਹੁੰਦੇ ਨੇ। ਜਦੋਂ ਆਪਾਂ ਸਵੇਰੇ ਸਵੇਰੇ ਉੱਠਣ ਦੀ ਗੱਲ ਕਰਦੇ ਹਾਂ ਤਾਂ ਇਹ ਸਾਨੂੰ ਕੋਈ ਨਾ ਕੋਈ ਬਹਾਨੇ ਦੇਣੇ ਸ਼ੁਰੂ ਕਰ ਦਿੰਦਾ ਹੈ ਕਿ ਅੱਜ ਰਹਿਣ ਦਿੰਦੇ ਹਾਂ, ਅੱਜ ਸਾਡਾ ਸਰੀਰ ਥੱਕਿਆ ਹੈ, ਰਾਤੀ ਦੇਰ ਤੱਕ ਕੰਮ ਕਰਦੇ ਰਹੇ ਸੀ, ਇਸ ਕਰਕੇ ਉੱਠਿਆ ਨਹੀਂ ਜਾ ਰਿਹਾ, ਕੱਲ੍ਹ ਤੋਂ ਜਲਦੀ ਉੱਠ ਲਵਾਂਗੇ, ਜਾਂ ਫਿਰ ਇਸ ਵੇਲੇ ਉੱਠ ਕੇ ਕੀ ਕਰਨਾ ਹੈ, ਘੜੀ ਦੋ ਘੜੀ ਹੋਰ ਸੋ ਜਾਂਦੇ ਹਾਂ, ਥੋੜ੍ਹੇ ਟਾਈਮ ਬਾਅਦ ਉੱਠ ਜਾਵਾਂਗੇ। ਪਰ ਨਹੀਂ, ਅਸੀਂ ਮਨ ਦੇ ਇਹਨਾਂ ਬਹਾਨਿਆਂ ਨੂੰ ਚੱਲਣ ਨਹੀਂ ਦੇਣਾ। ਆਪਾਂ ਅੰਮ੍ਰਿਤ ਵੇਲੇ ਉੱਠਣਾ ਹੈ ਅਤੇ ਅੰਮ੍ਰਿਤ ਵੇਲਾ ਸੰਭਾਲਣਾ ਹੈ। ਜਿਸ ਦਿਨ ਤੋਂ ਆਪਾਂ ਦਿਨ ਦੀ ਸ਼ੁਰੂਆਤ ਸੂਰਜ ਚੜ੍ਹਨ ਤੋਂ ਪਹਿਲਾਂ ਕਰ ਦਿੱਤੀ, ਉੱਠਦਿਆਂ ਸਾਰ ਵਾਹਿਗੁਰੂ ਜੀ ਦਾ ਨਾਮ ਜਪਣਾ ਸ਼ੁਰੂ ਕਰ ਦਿੱਤਾ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿੱਤਾ, ਫਿਰ ਇਸ਼ਨਾਨ ਕਰਕੇ ਗੁਰੂ ਦੀ ਬਾਣੀ ਦਾ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ, ਵਾਹਿਗੁਰੂ ਜੀ ਦਾ ਨਾਮ ਜਪਿਆ, ਸਾਡੀ ਜ਼ਿੰਦਗੀ ਉਸੇ ਦਿਨ ਤੋਂ ਹੀ ਬਦਲਣੀ ਸ਼ੁਰੂ ਹੋ ਜਾਵੇਗੀ। ਇਹ ਸਭ ਤਾਂ ਹੀ ਹੋ ਸਕਦਾ ਹੈ ਜੇਕਰ ਅਸੀਂ ਅੰਮ੍ਰਿਤ ਵੇਲੇ ਉੱਠਣ ਦੀ ਕੋਸ਼ਿਸ਼ ਕਰੀਏ। ਤਾਂ ਇਹ ਪਾਣੀ ਵਾਲਾ ਨੁਕਤਾ ਅਪਣਾ ਕੇ ਦੇਖਿਓ, ਕੰਮ ਆਵੇਗਾ। ਸਾਧ ਸੰਗਤ ਜੀ, ਜੇਕਰ ਅਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਘੱਟੋ ਘੱਟ ਸੱਤ ਦਿਨ ਇਹ ਕੰਮ ਕਰਾਂਗੇ ਤਾਂ ਸਾਡੀ ਆਪਣੇ ਆਪ ਹੀ ਆਦਤ ਪੈ ਜਾਵੇਗੀ ਅਤੇ ਰਾਤ ਨੂੰ ਸੌਣ ਤੋਂ ਪਹਿਲਾਂ ਕੀਰਤਨ ਸੋਹਿ ਸੋਹਿਲਾ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਕੇ ਆਪਣੇ ਵਾਹਿਗੁਰੂ ਪਰਮਾਤਮਾ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ ਅਰਦਾਸ ਬੇਨਤੀ ਕਰਕੇ ਵਾਹਿਗੁਰੂ ਵਾਹਿਗੁਰੂ ਜੀ ਦਾ ਸਿਮਰਨ ਕਰਨਾ ਹੈ ਅਤੇ ਉਸ ਪਰਮਾਤਮਾ ਅੱਗੇ ਤਰਲੇ ਕਰਨੇ ਨੇ ਕਿ ਵਾਹਿਗੁਰੂ ਜੀ ਕਿਰਪਾ ਕਰੋ, ਅੰਮ੍ਰਿਤ ਵੇਲੇ ਦੀ ਜਾਗਤ ਮੇਰੀ ਝੋਲੀ ਵਿੱਚ ਪਾ ਦਿਓ, ਅੰਮ੍ਰਿਤ ਵੇਲਾ ਮੈਨੂੰ ਬਖਸ਼ੋ। ਤਾਂ ਵਾਹਿਗੁਰੂ ਜੀ ਅਰਦਾਸ ਜ਼ਰੂਰ ਸੁਣਦੇ ਨੇ ਅਤੇ ਸਾਨੂੰ ਅੰਮ੍ਰਿਤ ਵੇਲਾ ਸਾਡੀ ਝੋਲੀ ਵਿੱਚ ਪਾ ਦੇਣਗੇ। ਅਤੇ ਗੁਰਮੁਖ ਪਿਆਰੀ ਸਾਧ ਸੰਗਤ ਜੀ, ਆਪਣੇ ਬੱਚਿਆਂ ਨੂੰ ਵੀ ਇਸ ਚੀਜ਼ ਦੇ ਨਾਲ ਵੱਧ ਤੋਂ ਵੱਧ ਜੋੜਨਾ ਹੈ, ਉਹਨਾਂ ਨੂੰ ਵੀ ਅੰਮ੍ਰਿਤ ਵੇਲਾ ਸੰਭਾਲਣ ਦੀ ਆਦਤ ਪਾਣੀ ਹੈ ਅਤੇ ਗੁਰਸਿੱਖੀ ਜੀਵਨ ਦੇ ਨਾਲ ਜੋੜਨਾ ਹੈ, ਬਾਣੀ ਦੇ ਨਾਲ ਜੋੜਨਾ। ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਜੇਕਰ ਚੰਗੀ ਲੱਗੇ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰਨਾ ਜੀ। ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਇਸ ਨੂੰ ਸ਼ੇਅਰ ਕਰ ਦੇਣਾ ਅਤੇ ਸਾਡੇ channel ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।